Preview.
ਥੋੜਾ ਹੋ ਜਾਓ ਪਿੱਛੇ।
ਕੋਈ ਨਹੀਂ, ਕੋਈ ਨਹੀਂ। ਫੂਡ ਸੇਫਟੀ ਔਨ ਵੀਲ ਆ, ਇਹਦਾ ਮਤਲਬ ਇਹ ਹੁੰਦਾ ਸੀ ਵੀ ਜਿਹੜੇ ਲੋਕਾਂ ਨੂੰ ਮਕਸਦ ਇਹ ਆ ਵੀ ਉਹਨਾਂ ਨੂੰ ਕੋਸ਼ਿਸ਼ ਕੀਤਾ ਜਾਵੇ ਵੀ ਜਿਹੜਾ ਖਾਣ ਪਾਣ ਦਾ ਸਿਸਟਮ ਆ ਉਹਨੂੰ ਠੀਕ ਕਿੱਦਾਂ ਹੋਣਾ। ਔਰ ਕਈ ਵਾਰੀ ਕੀ ਹੁੰਦਾ ਸੀਗਾ ਵੀ ਰੈਗੂਲਰ ਛਾਪਾਮਾਰੀ ਹੁੰਦੀ ਸੀਗੀ, ਉਹਦੇ ਨਾਲ ਲੋਕਾਂ 'ਚ ਵੀ ਮੁਸ਼ਕਲ ਆਉਂਦੀ ਸੀ, ਇੱਕ ਆਮ ਰਾਏ ਨਹੀਂ ਸੀ ਬਣਦੀ, ਇੱਕ ਪਬਲਿਕ ਓਪੀਨੀਅਨ ਨਹੀਂ ਸੀ ਬਣਦਾ। ਕਿਉਂਕਿ ਅੱਜ ਕੱਲ੍ਹ ਤੁਸੀਂ ਵੇਖਿਆ ਵੀ ਲੋ- ਬੱਚੇ ਜਿਹੜੇ ਸਾਡੇ ਨੇ, ਨੌਜਵਾਨ ਨੇ, ਜੰਕ ਫੂਡ ਵੱਲ ਬਹੁਤ ਜ਼ਿਆਦਾ ਅ, ਅ, ਪ੍ਰਵਿਰਤੀ ਹੋ ਗਈ ਆ। ਸੋ ਇਹ ਜਿਹੜੀ ਵੈਨ ਹੈ, ਇਹ ਸਾਡੇ ਜ਼ਿਲ੍ਹੇ ਗੁਰਦਾਸਪੁਰ ਨੂੰ ਮਿਲੀ ਆ। ਇਹ ਖਾਸ ਕਰ ਸਕੂਲਾਂ 'ਚ, ਕਾਲਜਾਂ ਦੇ ਵਿੱਚ ਔਰ ਜਿਹੜੀਆਂ ਪਬਲਿਕ ਪਲੇਸਸ ਨੇ ਉੱਥੇ ਜਾਏਗੀ। ਉੱਥੇ ਜਾ ਕੇ ਮੌਕੇ ਤੇ ਹੀ ਇਹਦੇ ਵਿੱਚ ਸਾਰੀ ਇਕਵਿਪਮੈਂਟ ਜਿਹੜੀ ਆ ਉਹ ਫਿਕਸ ਹੈਗੀ ਆ, ਉੱਥੋਂ ਹੀ ਸੈਂਪਲ ਲੈ ਕੇ ਉਹਨੂੰ ਚੈੱਕ ਕਰ ਲੇਗੀ, ਚੈੱਕ ਕਰਕੇ ਮੌਕੇ ਤੇ ਹੀ ਉਹਦੀ ਜਿਹੜੀ ਰਿਪੋਰਟ ਆ ਉਹਨੂੰ ਮਿਲ ਜਾਏਗੀ। ਸੋ ਉੱਥੇ ਇੱਕਦਮ ਨਾ ਇੱਕ ਪਬਲਿਕ ਅਵੇਅਰਨੈਸ ਲਈ, ਇੱਕ ਪਬਲਿਕ ਓਪੀਨੀਅਨ ਲਈ ਇਹ ਇੱਕ ਬਹੁਤ ਵਧੀਆ ਅ, ਚੀਜ਼ ਆ। ਉਹਦੇ ਨਾਲ ਲੋਕਾਂ ਦੇ ਵਿੱਚ ਫੀਲਿੰਗ ਆਊਗੀ ਵੀ ਜੋ ਅਸੀਂ ਖਾ ਰਹੇ ਹੋ ਠੀਕ ਵੀ ਹੈ ਕਿ ਨਹੀਂ, ਇਹਦੇ ਵਿੱਚ ਕੀ ਮਿਲਾਵਟ ਆ, ਕੀ ਸਬ ਸਟੈਂਡਰਡ ਚੀਜ਼ਾਂ ਨੇ। ਸੋ ਅੱਗੇ ਕੋਈ ਜਿਹੜਾ ਪ੍ਰੋਸੀਜਰ ਹੁੰਦਾ ਸੀ ਬਹੁਤ ਲੰਬਾ ਸੀ, ਹੁਣ ਇਹਦੇ ਨਾਲ ਹਰ ਥਾਵਾਂ ਦੇ ਪਿੰਡਾਂ ਦੇ ਵਿੱਚ ਵੀ ਚਲੇ ਜਾਏਗੀ। ਉੱਥੇ ਵੀ ਕਈ ਥਾਵਾਂ ਤੇ ਤੁਸੀਂ ਦੇਖਦੇ ਹੋ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਅਨਹਾਈਜੀਨਿਕ ਹੈਗੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਲਈ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਔਰ ਸਾਡੇ ਗੁਰਦਾਸਪੁਰ ਨੂੰ ਇੱਕ ਵੈਨ ਮਿਲੀ ਆ। ਮੈਂ ਸਰਕਾਰ ਦਾ ਇਸ ਗੱਲ ਲਈ ਧੰਨਵਾਦ ਕਰਦਾ ਔਰ ਅੱਜ ਅਸੀਂ ਵਿਧੀਵਤ ਤਰੀਕੇ ਦੇ ਨਾਲ ਇਹਨੂੰ ਅਸੀਂ ਅੱਜ ਰਵਾਨਾ ਕੀਤਾ ਔਰ ਇਹ ਆਪਣਾ ਕੰਮ ਜਿਹੜਾ ਇਮੀਡੀਏਟਲੀ ਅੱਜ ਤੋਂ ਸ਼ੁਰੂ ਕਰ ਦੇਗੀ।
ਸਰ, ਟੈਸਟ ਦਾ ਟੈਸਟ ਦਾ ਅਮਾਉਂਟ ਵੀ ਸੁਣਿਆ ਪੰਜਾਹ ਕੁ ਰੁਪਏ ਹੈ ਸਾਰਾ।
ਨੋਮੀਨਲ ਚਾਰਜ।
ਬਹੁਤ ਨੋਮੀਨਲ ਪੈਸੇ ਨੇ ਔਰ ਉਹਦੇ ਵਿੱਚ ਉਸ ਨੋਮੀਨਲ ਦੇ ਵਿੱਚ ਕੁਝ ਵੀ ਨਹੀਂ। ਮੇਨ ਮਕਸਦ ਲੋਕਾਂ ਨੂੰ ਜਾਗਰਤ ਕਰਨ ਦਾ, ਲੋਕਾਂ ਦੀਆਂ ਆਦਤਾਂ ਨੂੰ ਠੀਕ ਕਰਨ ਦਾ, ਲੋਕਾਂ ਨੂੰ ਇਹ ਸਮਝਾਉਣ ਦੀ ਲੋੜ ਆ ਕਿ ਜੋ ਅਸੀਂ ਖਾ ਰਹੇ ਆ ਉਹ ਠੀਕ ਆ, ਉਹਦੇ ਨਾਲ ਸਾਡੀਆਂ ਸਿਹਤਾਂ ਠੀਕ ਰਹਿਣਗੀਆਂ। ਸੋ ਜਦੋਂ ਹੀ ਇਹ ਗੱਲ ਲੋਕਾਂ ਦੇ ਵਿੱਚ ਆ ਗਈ ਤੇ ਆਪਣੇ ਆਪ ਮਸਲੇ ਜਿਹੜੇ ਨੇ ਹੱਲ ਹੋਣਗੇ।
Thank you.
ਔਰ ਆਪਣੀਆਂ ਜਿਹੜੇ ਸ਼ਾਪ ਸ਼ਾਪਕੀਪਰਸ ਨੇ, ਜਿਹਨਾਂ ਦੀ ਐਸਟੈਬਲਿਸ਼ ਨੇ, ਉਹ ਆਪ ਵੀ ਕਰਾ ਸਕਦੇ ਨੇ। ਮੰਨ ਲਓ ਕਿਸੇ ਦੁਕਾਨਦਾਰ ਨੇ ਆਪਣਾ ਸੈਂਪਲ ਚੈੱਕ ਕਰਾਉਣਾ, ਉਹ ਗੱਡੀ ਖੜੀ ਕਰ ਦੇਣਗੇ, ਦੇਖ ਕੇ ਉੱਥੇ ਦੱਸ ਦੇਣਗੇ। ਮਕਸਦ ਇਹ ਆ ਵੀ ਲੋਕਾਂ ਨੂੰ ਜਾਗਰਤ ਕਰਨਾ, ਲੋਕਾਂ ਨੂੰ ਪ੍ਰੀਕਾਸ਼ਨ ਦਿਵਾਉਣੀ ਆ ਤੇ ਲੋਕਾਂ ਨੂੰ ਸਹੂਲਤ ਦੇਣੀ।
Thank you ਜੀ।